ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਗੋਦੰਤੀ ਹੜਤਾਲ ਦੇ ਸੰਬੰਧ ਵਿੱਚ ਜਾਣਕਾਰੀ ਹੈ ਕਿ ਜਿਹੜੀ ਗੋਦੰਤੀ ਹੈ, ਇਹ ਕੀ ਕੰਮ ਕਰਦੀ ਹੈ। ਇਹ ਤੇ ਸਾਰਿਆਂ ਨੂੰ ਪਤਾ ਕਿ ਬੁਖਾਰਾਂ ਦੇ ਸੰਬੰਧ ਵਿੱਚ ਗੋਦੰਤੀ ਹੜਤਾਲ ਹੈ ਜਿਹੜੀ, ਉਹ ਕੰਮ ਕਰਦੀ ਹੈ ਜੀ। ਤੇ ਦੂਜਾ ਰਸਾਇਣਿਕ ਦੇ ਹਵਾਲੇ ਨਾਲ ਜਿਹੜਾ ਇਹਦਾ ਕੰਮ ਹੈ, ਰਸਾਇਣ ਖੇਤਰ ਵਿੱਚ, ਕੀਮੀਆਗਰੀ ਵਿੱਚ ਇਹ ਚਾਂਦੀ ਦਾ ਵੀ ਵਜ਼ਨ ਵਧਾ ਦਿੰਦੀ ਹੈ ਜੀ। ਠੀਕ ਹੈ ਜੀ, ਇਹਦੀ ਸ਼ਨਾਖਤ ਕਰਾਉਂਦੇ ਹਾਂ ਪਹਿਲਾਂ ਤੁਹਾਨੂੰ। ਤੁਸੀਂ ਦੇਖੋ ਜੀ, ਇਹ ਹੈ ਆਪਣੇ ਗੋਦੰਤੀ ਹੜਤਾਲ। ਠੀਕ ਹੈ ਜੀ, ਆਪਾਂ ਅੱਜ ਇਹਨੂੰ ਜਿਹੜਾ ਬਤੌਰ ਦਵਾਈ ਦੇ ਤੌਰ ਤੇ ਇਸਤੇਮਾਲ ਕਰਨਾ ਜੀ। ਅਲਰਜੀ ਵਾਸਤੇ ਬਿਹਤਰੀਨ ਦਵਾਈ ਬਣਦੀ ਹੈ ਜੀ ਇਹਦੀ ਗੰਧਕ ਦੇ ਨਾਲ। ਠੀਕ ਹੈ ਜੀ, ਤੇ ਅਲਰਜੀ ਹੋਵੇ ਕਿਸੇ ਨੂੰ, ਬੁਖਾਰ ਹੋਵੇ, ਖੰਘ ਹੋਵੇ, ਉਸ ਹਿਸਾਬ ਨਾਲ ਇਹਦਾ ਅਲੱਗ-ਅਲੱਗ ਅਨੁਪਾਨ ਹੈ ਜੀ। ਇਹ ਲਿਆਂਦੀ ਸੀ ਥੋੜ੍ਹੀ ਜਿਹੀ, ਕਿਲੋ ਖੰਡ, 40-50 ਗ੍ਰਾਮ ਦੀ ਦਵਾਈ ਬਣਾ ਕੇ ਜਿਹੜੀ ਉਹ ਦੇਣੀ ਆ ਬੰਦੇ ਨੂੰ। ਤੇ ਇਹ ਹੋ ਗਿਆ ਜੀ 60 ਗ੍ਰਾਮ ਦੇ ਕਰੀਬ ਹੋ ਗਿਆ। ਤੇ ਇਹਦੇ ਵਿੱਚ 120 ਗ੍ਰਾਮ ਆਪਾਂ ਨੇ ਜਿਹੜੀ ਆ ਉਹ ਗੰਧਕ ਲਾਉਣੀ ਆ ਜੀ। ਠੀਕ ਹੈ ਜੀ, ਇਹ ਹੋ ਗਿਆ ਇਹਦਾ ਵਜ਼ਨ 60 ਗ੍ਰਾਮ। ਬਾਕੀ ਫੇਰ ਬਣਾਵਾਂਗੇ, ਆਪਾਂ ਨੂੰ ਅਰਜੈਂਟਲੀ ਤਿਆਰ ਕਰਨੀ ਪੈਣੀ ਹੈ ਜੀ ਇਹ। ਇਹ ਹੈ ਜੀ ਗੰਧਕ 350 ਗ੍ਰਾਮ। ਇਹਦੇ ਚੋਂ ਆਪਾਂ ਨੇ ਕੱਢਣੀ ਹੈ ਜੀ ਇੱਕ ਪਾਈਆ। ਠੀਕ ਹੈ ਜੀ, ਇਹ ਡਬਲ ਵਜ਼ਨ ਹੈ ਜਿਹੜੀ ਉਹ ਆਪਾਂ ਨੇ ਇਹਦੇ ਵਿੱਚ ਪਾਉਣੀ ਹੈ ਜੀ ਗੰਧਕ। ਹੁਣ ਗੰਧਕ ਦਾ ਵਜ਼ਨ ਕਰਦੇ ਹਾਂ ਜੀ ਥੋੜ੍ਹਾ ਜਿਹਾ। ਵਜ਼ਨ ਕਰਨ ਤੋਂ ਬਾਅਦ ਮਿੱਤਰੋ, ਇਹਨੂੰ ਆਹ ਜਿਹੜਾ ਇੱਕ ਪਾਈਆ, ਫਿਰ ਇਹਨੂੰ ਆਪਾਂ ਪੀਸ ਪਾਸ ਕੇ ਕੁੱਜਿਆਂ 'ਚ ਲਾਵਾਂਗੇ। ਠੀਕ ਹੈ ਜੀ, ਤੇ 60 ਦੂਣੀ 120। ਠੀਕ ਹੈ ਜੀ, 60 ਦੂਣੀ 120 ਕਰ ਦੇਣਾ ਆਪਾਂ ਇਹਦਾ। ਤੇ ਇਹ ਲਓ ਜੀ, ਇਹ ਹੋ ਗਈ ਡਬਲ ਵਜ਼ਨ, ਡਬਲ ਤੋਂ ਵੀ ਥੋੜ੍ਹੀ ਜਿਹੀ ਵੱਧ ਹੋ ਗਈ। ਇਹ ਹੋ ਗਈ 128 ਗ੍ਰਾਮ। ਠੀਕ ਹੈ ਜੀ, 128 ਗ੍ਰਾਮ ਹੋ ਗਈ ਇਹ।
ਇਹਨੂੰ ਹੁਣ ਪੀਸ ਪਾਸ ਕੇ ਇਹ ਕੁੱਜਿਆਂ 'ਚ ਬੰਦ ਕਰ ਦਾਂਗੇ ਜੀ। ਤੇ ਫਿਰ ਇਹਨੂੰ ਪੁੱਟ ਲਾਵਾਂਗੇ ਆਪਾਂ 5 ਕਿਲੋ ਦੀ। ਠੀਕ ਹੈ ਜੀ, ਇਹ ਫਿਰ ਇਹਦੀ ਭਸਮ ਮਿਲੂਗੀ ਇੱਥੋਂ ਆਪਾਂ ਨੂੰ ਬਿਹਤਰੀਨ ਜਿਹੜੀ ਭਸਮ ਮਿਲੂਗੀ ਜੀ। ਇਹ ਫਿਰ ਇਹ ਕੈਪਸੂਲਾਂ 'ਚ ਭਰਨੀ ਹੈ ਜੀ। ਇਹਦੇ ਕੈਪਸੂਲ ਭਰਨੇ ਨੇ ਆਪਾਂ ਨੇ ਇਸ ਭਸਮ ਦੇ। ਇਹਦੇ ਵਾਸਤੇ ਕੋਈ ਕੁੱਜਾ ਛੋਟਾ ਚਾਹੀਦਾ ਮਿੱਤਰੋ। ਚਲੋ, ਇਹਦੇ 'ਚ ਲਾ ਦਾਂਗੇ, ਇਹਦੇ ਮੇਚ ਦਾ ਹੀ ਆਹ। ਠੀਕ ਹੈ ਜੀ, ਇਹ ਨੀਚੇ ਉੱਪਰ ਇਹਦੇ ਗੰਧਕ ਦੇਣੀ ਹੈ ਜੀ। ਤੇ ਉਸ ਤੋਂ ਬਾਅਦ ਇਹ ਰੈਡੀ ਹੈ ਜੀ ਫਿਰ ਇਹਦਾ ਕੰਮ। ਠੀਕ ਹੈ ਜੀ, ਨੀਚੇ ਉੱਪਰ ਗੰਧਕ ਦੇਣ ਤੋਂ ਬਾਅਦ ਇਹਨੂੰ ਕੱਪੜ ਮਿੱਟੀ ਕਰਾਂਗੇ। ਕੱਪੜ ਮਿੱਟੀ ਜਦੋਂ ਇਹ ਹੋ ਗਈ, ਫਿਰ ਇਹਨੂੰ ਸੁਕਾ ਕੇ ਪੁੱਟ ਲਾ ਦਾਂਗੇ ਜੀ 5 ਕਿਲੋ ਦੀ। ਠੀਕ ਹੈ ਮਿੱਤਰੋ, ਇਹ ਭਸਮ ਹੈ ਜਿਹੜੀ ਆਪਣੀ ਰੈਡੀ ਹੈ। ਫਿਰ ਇਹਨੂੰ ਮਾੜਾ ਜਿਹਾ ਬਰੀਕ ਕਰ ਲਾਂਗੇ ਤਾਂ ਜੋ ਜਿਹੜੀ ਗੰਧਕ ਹੈ ਇਹਦੇ ਵਿੱਚ ਚੰਗੀ ਤਰ੍ਹਾਂ ਸਮਾ ਜਾਵੇ। ਤੇ ਇਹਨੂੰ ਦਰੜ ਫਰੜ ਕਰਕੇ ਆਪਾਂ ਨੇ ਇਹਦੇ ਵਿੱਚ ਹੀ ਗੰਧਕ ਪਾ ਦੇਣੀ ਹੈ ਜੀ। ਠੀਕ ਹੈ ਮਿੱਤਰੋ, ਇਹਨੂੰ ਕੁੱਜਾ ਭਰ ਕੇ ਇਹ ਬੰਦ ਕਰ ਦਿਆਂਗੇ ਜੀ ਫਿਰ। ਜੇ ਆਪਾਂ ਇਹਨੂੰ ਡਲੀ ਰੱਖਦੇ ਹਾਂ ਜੀ, ਫਿਰ ਥੋੜ੍ਹਾ ਜਿਹਾ ਮੁਸ਼ਕਲ ਨਾਲ ਉਹ ਹੁੰਦਾ ਹੈ। ਗੰਧਕ ਤੋੜਦੀ ਤਾਂ ਹੈ ਇਹਨੂੰ, ਪਰ ਉਹ ਲੈਵਲ 'ਚ ਨਹੀਂ ਤੋੜਨਾ ਜਿਹੜੇ ਲੈਵਲ 'ਚ ਤੁਹਾਨੂੰ ਚਾਹੀਦੀ ਹੈ ਜੀ। ਇਕੱਠੀ ਬਣਾਉਣੀ ਹੋਵੇ ਫਿਰ ਖੁੱਲ੍ਹੀ ਅੱਗ ਚੱਲ ਜਾਂਦੀ ਹੈ ਜੀ, ਫਿਰ ਕੋਈ ਦਿੱਕਤ ਨਹੀਂ। ਇਹ ਆਪਾਂ ਛੋਟੀ ਬਣਾਉਣੀ, ਇਸ ਕਰਕੇ ਇਹਨੂੰ ਥੋੜ੍ਹਾ ਦਰੜ ਫਰੜ ਕਰਦੇ ਹਾਂ ਜੀ, ਨਹੀਂ ਤੇ ਇਹ ਇੱਦਾਂ ਹੀ ਲੱਗ ਜਾਂਦੀ ਹੁੰਦੀ ਆ ਸਾਫ਼। ਜਿੱਦਾਂ ਲਿਆਂਦੀ ਤੇ ਉੱਦਾਂ ਹੀ ਲਾ ਸਕਦੇ ਹੁੰਦੇ ਆਪਾਂ ਇਹਨੂੰ। ਓ ਜੀ ਮਹਾਰਾਜ। ਇਹਦੇ ਵਿੱਚ ਲਾਤੀ ਜੀ ਗੰਧਕ, ਇਹਨੂੰ ਆਪਾਂ ਦਰੜ ਫਰੜ ਕਰ ਦੇਣਾ ਹੁਣ।
ਇਹ ਹੋ ਗਿਆ ਜੀ ਕੰਮ ਇਹਦਾ ਦਰੜ ਫਰੜ। ਠੀਕ ਹੈ ਜੀ। ਇਹ ਤੇ ਹੁਣ ਮੈਂ ਇਹਦਾ ਉਹ ਕਰਦਾ ਜੀ, ਕੁੱਜਾ ਸਾਫ਼ ਕਰਦੇ ਹਾਂ ਆਪਾਂ। ਤੇ ਕੁੱਜਾ ਸਾਫ਼ ਕਰਨ ਤੋਂ ਬਾਅਦ ਫਿਰ ਜਿਹੜਾ ਇਹਦਾ ਅਗਲਾ ਪ੍ਰੋਸੈਸ ਹੈ ਜੀ, ਬੰਦ ਕਰਕੇ ਕੁੱਜੇ 'ਚ ਇਹਨੂੰ ਕੱਪੜ ਮਿੱਟੀ ਕਰਕੇ ਸੁਕਾ ਕੇ ਫਿਰ ਇਹਨੂੰ ਅੱਗ ਦਿਆਂਗੇ ਜੀ। ਠੀਕ ਹੈ ਜੀ, ਇਹ ਅਲਰਜੀ ਵਾਸਤੇ ਬਿਹਤਰ ਹੈ ਤੇ ਬੁਖਾਰਾਂ ਵਾਸਤੇ ਵੀ ਬਣਦੀ ਆਲਾ ਤਰੀਨ, ਨਿੰਮ ਦੇ ਪੱਤਿਆਂ 'ਚ ਬਣਦੀ ਹੈ ਜੀ ਬੁਖਾਰਾਂ ਵਾਸਤੇ। ਠੀਕ ਹੈ ਜੀ, ਆਪਾਂ ਤੇ ਇਹਨੂੰ ਅਲਰਜੀ ਵਾਸਤੇ ਬਣਾਉਣਾ ਹੈ, ਇਹਦੇ ਕਰਕੇ ਇਹਦੇ ਵਿੱਚ ਜਿਹੜੀ ਗੰਧਕ ਹੈ ਉਹ ਆਪਾਂ ਨੇ ਲਾਉਣੀ ਹੈ ਜੀ। ਠੀਕ ਹੋ ਗਿਆ ਮਿੱਤਰੋ, ਤਦ ਤੱਕ ਇਹਦਾ ਕਰਦੇ ਹਾਂ ਜੀ ਆਪਾਂ ਕੱਪੜ ਮਿੱਟੀ ਤੇ ਫਿਰ ਅਗਲੀ ਵੀਡੀਓ ਦੇ ਵਿੱਚ ਆਪਾਂ ਇਹਨੂੰ ਸ਼ਾਰਟ ਕਰ ਦਾਂਗੇ ਜਾਰੀ ਜੀ, ਇਹਨੂੰ ਪੁੱਟ ਲਾਉਣ ਦਾ। ਠੀਕ ਹੈ ਜੀ, ਤੇ ਬਾਕੀ ਉੱਪਰ ਵਾਲੇ ਦੇ ਹੱਥ ਹੈ ਜੀ, ਮਿਹਨਤ ਕਰਨਾ ਆਪਣਾ ਫਰਜ਼ ਹੈ, ਫਲ ਲਾਉਣਾ ਉੱਪਰ ਵਾਲੇ ਦੇ ਹੱਥ ਹੈ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਵਰਦਗਾਰ ਦੇ। ਹਾਂਜੀ, ਠੀਕ ਹੋ ਗਿਆ ਮਿੱਤਰੋ। ਇਹ ਕੁੱਜੀ ਹੈ ਜਿਹੜੀ, ਇਹ ਆਪਾਂ ਨੇ ਸਾਫ਼ ਕਰ ਲਈ ਹੈ ਜੀ। ਇਹ ਦੇਖ ਸਕਦੇ ਹੋ, ਇਹ ਕੁੱਜੀ ਹੈ, ਇਹਦੇ ਵਿੱਚ ਪਾਵਾਂਗੇ ਜੀ ਇਹਨੂੰ ਹੁਣ ਪਾ ਕੇ ਤੇ ਇਹਨੂੰ ਕੱਪੜ ਮਿੱਟੀ ਕਰਦੇ ਹਾਂ ਜੀ। ਠੀਕ ਹੈ ਮਿੱਤਰੋ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਜੀ।